ਮੇਰੀ ਗੱਲ ਸੁਣ, ਸਾਰਿਆਂ ਨੂੰ ਲੈ ਕੇ ਆਉਣਾ, ਆਪਣੀ ਸੱਸ ਨੂੰ ਵੀ ਲੈ ਕੇ ਆਉਣਾ ਸਾਰੇ ਜੀਆਂ ਨੂੰ, ਠੀਕ ਆ?
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਹਾਂ, ਤੇ ਨਹੀਂ ਤੇ ਮੇਰੀ ਗੱਲ ਕਰਾ ਦੇ, ਨਹੀਂ ਤੇ ਮੈਂ ਗੱਲ ਆਪੇ ਕਰ ਲੈਣੀ ਸੱਸ ਤੇਰੀ ਨਾਲ।
ਮੰਨ ਗਏ ਤੁਹਾਨੂੰ। ਵੈਸੇ ਨਾ ਤੁਸੀਂ ਸਾਰਾ ਟੱਬਰ ਨਾ ਉਂਗਲਾਂ ਤੇ ਨਚਾਉਣ ਡੇ ਆ, ਇੱਧਰ ਵਾਲਾ ਟੱਬਰ ਵੀ ਤੇ ਉੱਧਰ ਵਾਲਾ ਵੀ।
ਸੰਦੀਪ, ਤੂੰ ਕਹਿਣਾ ਕੀ ਚਾਹੁੰਦੀ ਆ? ਸਿੱਧੀ ਸਿੱਧੀ ਗੱਲ ਕਰ ਹਾਂ ਜਿਹੜੀ ਕਰਨੀ ਆ। ਇਹ ਤੇਰਾ ਕੀ ਮਤਲਬ ਹੋਇਆ?
ਚੱਲ ਵਧੀਆ ਹੋ ਗਿਆ ਵਿਆਹ ਆ ਗਿਆ ਤੇ ਫਿਰ ਤੇ ਵਧਾਈ ਬਣੀ ਆ ਤੇਰੇ ਵੱਲ। ਤੇ ਸੂਟ ਤੇਰੇ ਕੋਲ ਹੈਗੇ ਆ ਨਵੇਂ ਤੇ ਰੁਪਈਆ 500-500 ਦਵਾਂਗੇ ਤੇ ਵਿਆਹ ਵੇਖ ਆਵਾਂਗੇ।
10,000 ਨਾਲ ਉੱਥੇ ਕੀ ਬਣਨਾ ਵਾ? 11,000 ਰੁਪਏ ਦਾ ਸ਼ਗਨ ਦੇਣਾ ਉਹਨਾਂ ਨੂੰ, ਸਲਾਮੀਆਂ ਵੱਖਰੀਆਂ।
ਨਾ ਪੈਸੇ ਤੇ ਤੂੰ ਏਦਾਂ ਕਹਿਣ ਡਈ ਆ ਜਿੱਦਾਂ ਵਿਆਹ ਹੀ ਸਾਰਾ ਤੁਸੀਂ ਕਰਨਾ ਹੁੰਦਾ ਵਾ। ਮਾਸੀ ਦੇ ਮੁੰਡੇ ਦਾ ਵਿਆਹ ਵਾ, ਸਲਾਮੀਆਂ ਦਿਓ ਤੇ ਵਿਆਹ ਵੇਖ ਕੇ ਤੇ ਘਰ ਨੂੰ ਆ ਜਿਓ।
ਮੰਮੀ, ਤੁਸੀਂ ਸਾਰੇ ਜਣੇ ਸਲਾਹ ਨਹੀਂ ਕਿਤੇ ਕਰ ਲੈਂਦੇ ਵੀ ਇਹਨੇ ਆਹ ਕੰਮ ਆਉਣਾ ਵਾ, ਅਸੀਂ ਸਾਰਿਆਂ ਨੇ ਇੱਕੋ ਗੱਲ ਹੀ ਕਹਿਣੀ ਆ।
ਜਦੋਂ ਅਸੀਂ ਰਮਨ ਦੇਣਾ ਸਭ ਕੁਝ ਵਾ ਤੇ ਫਿਰ ਅਸੀਂ ਮਾੜਾ ਰਿਸ਼ਤਾ ਥੋੜਾ ਵੇਖਣਾ ਵਾ। ਤੈਨੂੰ ਨਾਲੇ ਪਤਾ ਵਾ, ਮਾੜਾ ਘਰ ਲੱਭ ਜੇ ਨਾ।
ਮੈਂ ਤੁਹਾਨੂੰ ਇਹ ਗੱਲ ਕਹਿਣ ਡਈ ਆ, ਹੁਣ ਤੇ ਲੋਕੀ ਸਾਨੂੰ ਕਹਿਣ ਡਏ ਆ ਵੀ ਅਸੀਂ ਰਿਸ਼ਤਾ ਕਰਾਉਂਦੇ ਆ।
ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਠੀਕ ਠਾਕ, ਵਧੀਆ।
ਹੋਰ ਘਰ ਪਰਿਵਾਰ ਸਾਰਾ ਠੀਕ ਠਾਕ?
ਹਾਂ, ਸਭ ਠੀਕ ਠਾਕ ਆ।
ਅੱਛਾ ਅੱਛਾ, ਚਲੋ ਵਧੀਆ ਚਾਹੀਦਾ।
ਹਾਂ। ਹਾਂ, ਮੇਰੀ ਗੱਲ ਸੁਣ, ਵਿਆਹ ਕਰ ਦੇਣਾ ਹੁਣ 15-20 ਦਿਨਾਂ ਚ, 15-20 ਦਿਨਾਂ ਚ।
ਵਿਆਹ ਕਿਹਦਾ?
ਪਿੰਦਰ ਦਾ।
ਅੱਛਾ ਅੱਛਾ, ਕਦੋਂ ਦਾ ਵਾ?
ਹਾਂ, 15-20 ਦਿਨਾਂ ਚ ਕਰ ਦੇਣਾ ਵਾ, ਕੱਪੜੇ ਕੁੱਪੜੇ ਬਣਾ ਲਓ ਤੁਸੀਂ।
ਠੀਕ ਠੀਕ ਆ, ਫਿਰ ਤੇ ਵਧਾਈਆਂ ਹੋਣ ਬਹੁਤੀਆਂ ਤੇ।
ਤੁਹਾਨੂੰ ਬਹੁਤੀਆਂ।
ਚਲੋ ਵਧੀਆ ਵਾ ਕਿਤੇ।
ਕੱਪੜੇ ਕੁੱਪੜੇ ਬਣਾਓ ਨਾ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕੱਪੜੇ ਸਵਾਉਂਦੇ ਆ ਕਿ ਹੁਣ ਦੱਸ ਜੇ ਵਿਆਹ ਆ ਗਿਆ ਤੇ।
ਹਾਂ। ਹਾਂ।
ਨਾ ਅੱਜ ਦੱਸਿਆ ਹੀ ਤੁਸੀਂ ਹੁਣ ਵਾ।
ਪੁੱਤ ਮੇਰੀ ਗੱਲ ਸੁਣ, ਸਾਰਿਆਂ ਨੂੰ ਲੈ ਕੇ ਆਉਣਾ, ਆਪਣੀ ਸੱਸ ਨੂੰ ਵੀ ਲੈ ਕੇ ਆਉਣਾ ਸਾਰੇ ਜੀਆਂ ਨੂੰ, ਠੀਕ ਆ?
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਹਾਂ, ਤੇ ਨਹੀਂ ਤੇ ਮੇਰੀ ਗੱਲ ਕਰਾ ਦੇ, ਨਹੀਂ ਤੇ ਮੈਂ ਗੱਲ ਆਪੇ ਕਰ ਲੈਣੀ ਸੱਸ ਤੇਰੀ ਨਾਲ।
ਕੋਈ ਨਹੀਂ, ਸਾਰਿਆਂ ਨੂੰ ਲੈ ਕੇ ਆਵਾਂਗੇ, ਇਹਦੇ ਵਿੱਚ ਕਿਹੜੀ ਗੱਲ ਵਾ। ਕੋਈ ਨਹੀਂ, ਮੰਮੀ ਹੁਣਾਂ ਨੂੰ ਮੈਂ ਦੱਸ ਦੂੰਗੀ, ਉਹ ਵੀ ਨਾ ਘਰ ਨਹੀਂ ਹੈਗੇ ਮੈਨੂੰ ਜਾਪਦਾ।
ਹਾਂ। ਠੀਕ ਆ।
ਹਾਂਜੀ, ਕੋਈ ਗੱਲ ਨਹੀਂ, ਆਉਂਦੇ ਆ ਘਰ ਤੇ ਫਿਰ ਮੈਂ ਜ਼ਰੂਰ ਸੁਣਾ ਦਊਂ ਤੁਹਾਡਾ।
ਠੀਕ ਆ, ਜ਼ਰੂਰ ਆਇਆ ਫਿਰ ਸਾਰਿਆਂ ਨੇ। ਦੱਸ ਦੇ।
ਹਾਂਜੀ ਹਾਂਜੀ, ਸਾਰੇ ਹੀ ਆਉਣਗੇ, ਵਧੀਆ। ਹੋਰ ਤੁਸੀਂ ਦੱਸੋ, ਕਰ ਲਈ ਤਿਆਰੀ ਵਿਆਹ ਦੀ?
ਹਾਂ। ਹਾਂ, ਕਰ ਲਈ ਆ।
ਅੱਛਾ ਅੱਛਾ, ਚਲੋ।
ਹਾਂ, ਤਿਆਰ ਹੀ ਆ ਕੰਮ ਸਾਰਾ ਹੁਣ। ਹੁਣ ਤੁਸੀਂ ਆਉਣਾ।
ਆਹੋ ਚਲੋ, ਹੁਣ ਜਦੋਂ ਵਿਆਹ ਲੱਗ ਗਿਆ ਜੇ ਤੇ ਫਿਰ ਏਦਾਂ ਹੀ ਹੁੰਦੀ ਆ ਕਿ।
ਆਹੋ।
ਹੂੰ।
ਫਿਰ ਫਿਕਰ ਜਿਹਾ ਪੈ ਜਾਂਦਾ ਨਾ ਵਿਆਹ ਦਾ। ਫਿਰ ਵੀ ਕਰਨਾ, ਆਹ ਵੀ ਕਰਨਾ।
ਆਹ ਨਹੀਂ, ਉਹ ਤੇ ਹੈ ਹੀ ਆ, ਨਾਲੇ ਇਕੱਲੇ ਜਾਣੇ ਤੇ ਤੁਸੀਂ ਹੈਗੇ ਕਰਨ ਵਾਲੇ ਤੇ।
ਹਾਂਜੀ।
ਨਾ ਚਲੋ ਕੋਈ ਨਹੀਂ, ਕਰੋ ਫਿਰ ਤਿਆਰੀਆਂ ਤੁਰੀਆਂ।
ਚੰਗਾ, ਠੀਕ ਆ।
ਤੇ ਕੋਈ ਗੱਲ ਨੀ, ਮੈਂ ਦੇ ਦਾਂਗੀ ਸੁਨਾ, ਫਿਰ ਆਵਾਂਗੇ ਆਪਾਂ।
ਠੀਕ ਆ, ਠੀਕ। ਚਲੋ ਠੀਕ।
ਹਾਂਜੀ, ਚਲੋ ਠੀਕ।
ਚੱਲ ਵਿਆਹ ਤੇ ਹੁਣ ਗਿਆ ਵਾ ਆ। ਏਦਾਂ ਕਰਨੀ ਆ, ਇਹਨਾਂ ਨੂੰ ਦੱਸਾਂ ਕਿ ਨਾ ਦੱਸਾਂ, ਵੇਖਦੇ ਆ। ਜੇ ਪਹਿਲਾਂ ਇਹਨਾਂ ਨਾਲ ਸਲਾਹ ਕਰੂੰਗੀ, ਘਰ ਆਉਂਦੇ ਆ ਤੇ ਫੇਰ ਇਹਨਾਂ ਨੂੰ ਦੱਸੂੰਗੀ ਵੀ ਇੱਦਾਂ ਕਰਕੇ ਨਾ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ ਵਾ ਤੇ ਕਿੱਦਾਂ ਕਰਨੀ ਆ ਹੁਣ। ਕੋਈ ਨਹੀਂ, ਆਉਂਦੇ ਆ ਨਾ ਬਾਹਰੋਂ ਤੇ ਫਿਰ ਕਰਦੀ ਆ ਗੱਲ।
ਭਾਬੀ, ਕੀ ਕਰਨ ਡੇ ਸੀ?
ਕਰਨਾ ਕੀ ਆ, ਸਬਜ਼ੀ ਦੀ ਤਿਆਰੀ ਡਈ ਆ ਕਰਨ। ਸ਼ਾਮ ਦਾ ਵੇਲਾ ਹੋ ਗਿਆ ਵਾ ਹੁਣ।
ਚੱਲ ਸ਼ੁਕਰ ਆ ਤੁਹਾਨੂੰ ਕਿਤੇ ਫਿਕਰ ਹੋਇਆ ਵਾ ਸਬਜ਼ੀ ਬਣਾਉਣ ਦਾ।
ਆਹੋ, ਅੱਗੇ ਫਿਕਰ ਤੁਹਾਨੂੰ ਹੀ ਆ ਮਾਵਾਂ ਧੀਆਂ ਨੂੰ, ਮੈਂ ਤੇ ਵਿਹਲੀ ਰਹਿੰਦੀ ਆ।
ਤੇ ਹੁੰਦਾ ਹੀ ਆ, ਅੱਗੇ ਮੰਮੀ ਹੁੰਦੇ ਰਸੋਈ 'ਚ।
ਤੇ ਮੈਂ ਕੀ ਕਿਹਾ ਵਾ? ਮੈਂ ਇਹੋ ਹੀ ਕਹਿਣੀ ਆ, ਚਾਹੇ ਤੈਨੂੰ ਫਿਕਰ ਵਾ ਤੇ ਚਾਹੇ ਮੰਮੀ ਨੂੰ ਆ, ਮੈਂ ਤੇ ਵਿਹਲੀ ਰਹਿੰਦੀ ਆ।
ਭਾਬੀ, ਮੈਨੂੰ ਤੇ ਬੜਾ ਕਹਿੰਦੇ ਸੀ ਕਿ ਮਾਸੀ ਤੇਰੀ ਆਈ ਆ, ਤੈਨੂੰ ਮਿਲ ਕੇ ਨਹੀਂ ਗਈ, ਤੇ ਮੰਮੀ ਤੁਹਾਡੇ ਗਏ ਯਾਤਰਾ ਤੇ। ਤੇ ਮੈਨੂੰ ਦੱਸੋ, ਭਾਬੀਆਂ ਫੋਨ ਫਾਨ ਕਰਦੀਆਂ ਵਾ, ਹਾਲ ਚਾਲ ਪੁੱਛਦੀਆਂ ਕਿ ਨਹੀਂ? ਨਾਲੇ ਨਾ ਉਦਣ ਭਾਬੀ ਆਈ ਸੀ ਤੇ ਵਿਚਾਰੀ ਨੂੰ ਨਾ ਤੁਸੀਂ ਇੱਕੋ ਇਸ਼ਾਰਾ ਕੀਤਾ ਸੀ, ਉਹ ਵਿਚਾਰੀ ਚੁੱਪ ਕਰਕੇ ਬਹਿ ਗਈ। ਮੰਨ ਗਏ ਤੁਹਾਨੂੰ। ਵੈਸੇ ਨਾ ਤੁਸੀਂ ਸਾਰਾ ਟੱਬਰ ਨਾ ਉਂਗਲਾਂ ਤੇ ਨਚਾਉਣ ਡੇ ਆ, ਇੱਧਰ ਵਾਲਾ ਟੱਬਰ ਵੀ ਤੇ ਉੱਧਰ ਵਾਲਾ ਵੀ।
ਸੰਦੀਪ, ਤੂੰ ਕਹਿਣਾ ਕੀ ਚਾਹੁੰਦੀ ਆ? ਸਿੱਧੀ ਸਿੱਧੀ ਗੱਲ ਕਰ ਹਾਂ ਜਿਹੜੀ ਕਰਨੀ ਆ। ਇਹ ਤੇਰਾ ਕੀ ਮਤਲਬ ਹੋਇਆ? ਜੇ ਪੇਕੇ ਮੇਰੇ ਮੇਰੀ ਗੱਲ ਮੰਨਦੇ ਆ ਨਾ, ਤਾਂ ਤੈਨੂੰ ਇਹਦੇ ਵਿੱਚ ਕੀ ਆ? ਤੂੰ ਨਹੀਂ ਆਪਣੀ ਮਾਂ ਦੀ ਗੱਲ ਮੰਨਦੀ? ਤੇ ਜਦੋਂ ਤੂੰ ਵੀ ਸਹੁਰਿਆਂ ਤੋਂ ਆਇਆ ਕਰਨਾ ਵਾ ਨਾ, ਤੂੰ ਵੀ ਇਹੋ ਕੁਛ ਕਰਿਆ ਕਰਨਾ ਵਾ। ਏਦਾਂ ਦੇ ਚਾਇਆ ਕਰਨੇ ਆ, ਇੱਧਰ ਵਾਲੇ ਵੀ ਤੇ ਉੱਧਰ ਵਾਲੇ ਵੀ। ਇਹ ਕਿਸੇ ਨੂੰ ਗੱਲਾਂ ਕਰਨੀਆਂ ਸੌਖੀਆਂ ਵਾ, ਜਦੋਂ ਆਪਣੇ ਤੇ ਪਏ ਨਾ ਫੇਰ ਪਤਾ ਲੱਗਦਾ ਵਾ। ਕਿੱਡਾ ਉਸੇ ਵੇਲੇ ਡੈ ਪਈ ਆ ਗੱਲਾਂ ਕਰਨ। ਤੈਨੂੰ ਨਾਲੇ ਮੇਰੇ ਪੇਕਿਆਂ ਨਾਲ ਕੀ ਆ? ਉਹ ਪਤਾ ਨਹੀਂ ਇੱਥੇ ਆ ਕੇ ਤੁਹਾਡੇ ਕੋਲ ਕੀ ਖਾਂਦੇ ਆ। ਕੋਈ ਵੀ ਗੱਲ ਹੁੰਦੀ ਆ, ਮੰਮੀ ਵੀ ਉਸੇ ਵੇਲੇ ਪੇਕੇ ਤੇ ਰਹਿੰਦਾ ਵਾ। ਜੇ ਤੂੰ ਆ ਤੂੰ ਵੀ ਉਹੀ ਗੱਲ ਫੜੀ ਆ। ਤੂੰ ਨਾ ਨਿਆਣੀ ਆ ਤੇ ਨਿਆਣਿਆਂ ਵਾਲੇ ਕੰਮ ਕਰਿਆ ਕਰ ਚੰਗਾ, ਵੱਡਿਆਂ ਵਿੱਚ ਦਖਲਅੰਦਾਜ਼ੀ ਨਾ ਹੀ ਦਿਆ ਕਰ। ਤੈਨੂੰ ਮੈਂ ਬਾਰ-ਬਾਰ ਕਹਿੰਦੀ ਆ।
ਉਹ ਤੇ ਪਤਾ ਲੱਗ ਹੀ ਗਿਆ ਵਾ ਕਿੰਨਾ ਕੁ ਮੰਨਦੇ ਆ ਤੁਹਾਡੀ ਗੱਲ। ਨਾਲੇ ਨਾ ਤੁਸੀਂ ਸਾਰਾ ਟੱਬਰ ਚਲਾਕ ਬੜਾ ਵੱਡਾ।
ਨਹੀਂ, ਕਹਿਣ ਦਾ ਕੀ ਮਤਲਬ ਆ ਤੇਰਾ?
ਸਾਰਿਆਂ ਨੇ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਿੰਨਾ ਮੰਮੀ ਨੇ ਮਨਾਇਆ ਕਿ ਸੋਨਾ ਤੁਹਾਡੇ ਕੋਲ ਹੀ ਆ, ਪਰ ਨਾ ਸਾਰੇ ਹੀ ਮੁੱਕਰ ਗਏ, ਨਾ ਸਾਨੂੰ ਤੇ ਪਤਾ ਹੀ ਨਹੀਂ ਸੋਨੇ ਦਾ।
ਤੇ ਸੋਨਾ ਹੈ ਹੀ ਨਹੀਂ ਉੱਥੇ।
ਤੇ ਫਿਰ ਗਿਆ ਕਿੱਥੇ ਆ?
ਇੱਥੋਂ ਹੀ ਗਿਆ ਵਾ ਜਿੱਥੋਂ ਗਿਆ ਵਾ, ਠੀਕ ਆ ਨਾ? ਤੂੰ ਮੁੜ ਕੁੜ ਕੇ ਨਾ ਗੱਲਾਂ ਉਹ ਛੇੜਦੀ ਆ ਬਾਰ-ਬਾਰ।
ਜਿੰਨਾ ਚਿਰ ਸੋਨਾ ਨਾ ਲੱਭੂਗਾ, ਓਨਾ ਚਿਰ ਛੇੜਨੀਆਂ ਹੀ ਗੱਲਾਂ।
ਤੇ ਲੱਭਣਾ ਇੱਥੋਂ ਹੀ ਆ, ਚਾਹੇ ਤੂੰ ਪ੍ਰਧਾਨ ਵਾ ਘਰ 'ਚ ਤੇ ਚਾਹੇ ਮੰਮੀ ਆ।
ਤੈਨੂੰ ਤੇ ਕੋਈ ਤੁਹਾਨੂੰ ਤੇ ਕੋਈ ਫਿਕਰ ਨਹੀਂ ਹੈਗਾ, ਤੁਹਾਡੇ ਪੈਸੇ ਨਹੀਂ ਨਾ ਲੱਗੇ, ਪੈਸੇ ਤੇ ਲੱਗੇ ਮੇਰੇ ਮਾਂ ਪਿਓ ਦੇ, ਜਿਨ੍ਹਾਂ ਨੇ ਤੁਹਾਨੂੰ ਬਣਾ ਕੇ ਦਿੱਤਾ।
ਅੱਛਾ, ਤੇਰੇ ਮਾਂ ਪਿਓ ਤੇ ਮੇਰੇ ਕੁਛ ਨਹੀਂ ਲੱਗਦੇ?
ਜੇ ਲੱਗਦੇ ਹੋਣ ਨਾ ਤੇ ਤੈਨੂੰ ਕਦਰ ਹੋਣੀ ਚਾਹੀਦੀ ਉਹਨਾਂ ਦੀ।
ਕਦਰ ਹੋਣੀ ਚਾਹੀਦੀ ਇੱਥੇ ਆ। ਬਹੁਤੀਆਂ ਗੱਲਾਂ ਨਾ ਕਰਿਆ ਕਰ, ਤੈਨੂੰ ਮੈਂ ਬੜੀ ਵਾਰ ਕਿਹਾ ਈ ਓ, ਚੰਗਾ।
ਆਹੋ, ਮੇਰੀਆਂ ਗੱਲਾਂ ਤੇ ਹੁਣ ਤੁਹਾਨੂੰ ਚੁੱਭਣੀਆਂ ਵਾ ਨਾ, ਸੱਚ ਜੋ ਬੋਲਦੀ ਆ ਮੈਂ।
ਬਹੁਤ ਸੱਚ ਬੋਲਦੀ ਆ ਤੇ ਬਾਕੀ ਸਾਰੇ ਝੂਠੇ ਆ।
ਇਹੋ ਜਿਹੀ ਨੂੰ ਤੇ ਫਿਰ ਬਣਾ ਕੇ ਨਾ ਦਵੇ ਕੁਛ ਵੀ। ਜੇ ਸਾਂਭਣਾ ਨਹੀਂ ਹੁੰਦਾ ਤੇ ਘਰ ਚੋਂ ਹੀ ਬਣਿਆ, ਮੈਂ ਵੀ ਘਰ ਚੋਂ ਹੀ ਆ।
ਤੇ ਤੂੰ ਬਣਾ ਕੇ ਦਿੱਤਾ ਸੀ। ਘਰ ਚੋਂ ਆ ਤੂੰ। ਤੂੰ ਨਾ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਬਹੁਤੀ ਦਖਲਅੰਦਾਜ਼ੀ ਨਾ ਕਰਿਆ ਕਰ ਹਰੇਕ ਕੰਮ ਵਿੱਚ।
ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਇਦਾਂ ਦੇ ਆ ਤੇ ਮੈਂ ਮੰਮੀ ਨੂੰ ਉਦੋਂ ਹੀ ਮਨਾ ਕਰ ਦੇਣਾ ਸੀ।
ਤੇ ਇਦਾਂ ਦੀ ਤੇ ਵਿਆਹ ਕੇ ਨਹੀਂ ਲਿਆਉਣੀ, ਕਿਉਂ ਲਿਆਂਦੀ ਵਿਆਹ ਕੇ?
ਵਿਆਹ ਕੇ ਨਹੀਂ ਲਿਆਉਣੀ। ਸਾਨੂੰ ਕੀ ਪਤਾ ਸੀ ਕਿ ਇਦਾਂ ਨਹੀਂ ਨਿਕਲ ਆਉਣਾ ਤੂੰ।
ਤੂੰ ਵੀ ਗਾੜੀ ਜਾ ਕੇ ਇਹੋ ਕੁਝ ਕਰਨਾ ਵਾ, ਤੂੰ ਕਿਹੜੀ ਘੱਟ ਵਾ?
ਮੈਂ ਨਹੀਂ ਇਦਾਂ ਕਰਦੀ, ਵੇਖ ਲਿਆ, ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ।
ਤੇ ਇੱਥੇ ਨਹੀਂ ਘੱਟ ਕਰਨ ਦੀ, ਪੇਕਿਆ ਘਰ ਨਹੀਂ ਬਖਸ਼ਣ ਦੀ ਤੇ ਸਹੁਰੇ ਜਾ ਕੇ ਕੀ ਕਰੇਂਗੀ?
ਤੁਸੀਂ ਕਿੰਨਾ ਕੁ ਬਖਸ਼ਣ ਡੇ? ਉਹ ਤੁਹਾਡੇ ਮਾਂ ਪਿਓ ਵਾ ਤੇ ਇਹ ਮਾਂ ਪਿਓ ਨਹੀਂ ਆ।
ਮੈਂ ਤੇ ਵਿਆਹੀ ਆ, ਮੈਂ ਤਾਂ ਮਾਂ ਪਿਓ ਸਮਝਦੀ ਆ, ਪਰ ਅੱਗਿਓਂ ਕੋਈ ਧੀ ਸਮਝੇ ਤੇ ਫੇਰ ਹੀ ਆ।
ਕਿਉਂ ਨਹੀਂ ਤੁਸੀਂ ਸਮਝਦੇ ਹੋ? ਉਹ ਤੇ ਬਥੇਰਾ ਕਰਦੇ ਰਹੇ ਤੁਹਾਡੇ ਨਾਲ, ਪਰ ਤੁਸੀਂ ਨਹੀਂ ਕਦਰ ਪਾਉਣ ਡੇ ਉਹਨਾਂ ਦੀ।
ਤੂੰ ਨਹੀਂ ਸਮਝਦੀ ਕੱਖ ਵੀ। ਉਹ ਚੰਗਾ ਨਹੀਂ, ਨਾ ਕੋਈ ਕੰਮ ਨਹੀਂ ਕੋਈ ਧੰਦਾ ਨਹੀਂ
ਆਹੋ, ਅੱਗੇ ਤੇ ਕੰਮ ਤੂੰ ਹੀ ਕਰਨ ਡਈ ਹੈ ਕਿ ਸਾਰਾ।
ਕਰਨ ਨਹੀਂ ਆ, ਗੱਲਾਂ ਸੁਣਾਉਣ ਨੂੰ ਹੀ ਆ ਬਸ, ਵੀ ਆਹ ਵੀ ਸੁਣਾ ਲਾ ਤੇ ਉਹ ਵੀ ਸੁਣਾ ਲਾ। ਕੰਮ ਕਰਨਾ ਤੁਸੀਂ। ਜਿੱਦਾਂ ਦੀ ਮੰਮੀ ਨੇ ਗਜਾ ਛੱਡੀ ਆ ਨਾ, ਮੈਨੂੰ ਨਹੀਂ ਲੱਗਦਾ ਵੀ ਇਹ ਗਾੜੀ ਜਾਏ ਕੁਛ ਕਰੂਗੀ। ਐਦਾਂ ਭਲਾ ਬੋਲੀ ਦਾ ਵੱਡੇ ਨਿੱਕੇ ਦਾ ਲਿਹਾਜ਼ ਹੀ ਹੈ ਨਹੀਂ ਆ ਮਾਸਾ ਵੀ। ਨਹੀਂ ਤੇ ਲੋਕੀ ਨਾ ਭਾਬੀਆਂ ਨਾਲ ਕਿੰਨਾ ਕਰਦੇ ਆ ਕਿ ਮੈਂ ਭਾਬੀ ਚੱਲ ਆਉਂਦੀ ਆ, ਤੇਰੇ ਨਾਲ ਆਹ ਕੰਮ ਕਰਾਉਣੀ ਆ, ਤੇਰੇ ਨਾਲ ਉਹ ਕਰਾਉਣੀ ਆ। ਨਾ ਕੰਮ ਕਰਾਉਣ ਦੀ ਬਜਾਏ ਨਾ ਸਗੋਂ ਮਿਹਣੇ ਮਾਰਦੀ ਆ। ਕੋਈ ਗੱਲ ਨਹੀਂ ਆ, ਕਿੰਨਾ ਕੁ ਚਿਰ ਵਾ, ਤੇਰੇ ਨਾਲ ਵੀ ਜਦੋਂ ਗੜੀ ਹੋਈਆਂ ਨਾ ਫੇਰ ਤੈਨੂੰ ਪਤਾ ਲੱਗਣਾ ਵੀ ਕਿੱਦਾਂ ਕਿਸੇ ਨਾਲ ਲਾ ਕੇ ਖਾਈਦੀ ਆ।
ਅਮਰੂਦ ਵੀ ਨਾ ਸਾਰੇ ਖਰਾਬ ਹੀ ਹੋ ਗਏ।
ਕੀ ਬਣ ਡਿਆ ਇੱਥੇ?
ਉਹ ਕੋਹ ਨੀ, ਅਮਰੂਦ ਵੇਖਣ ਡਿਆ ਸੀ ਤੇ ਐਵੇਂ ਸੁੰਡੀਆਂ ਜਿਹੀਆਂ ਪੈ ਗਈਆਂ ਵਾਂ ਸਾਰਿਆਂ 'ਚ।
ਅੱਛਾ ਅੱਛਾ, ਉਹ ਨਾ ਮੀਂਹ ਦਾ ਕਰਕੇ ਥੋੜੇ ਖਰਾਬ ਜੇ ਹੋ ਗਏ ਆ, ਨਾ ਖਾਇਆ ਕਰੋ ਖਰਾਬ ਐਵੇਂ
ਆਹੋ, ਉਹ ਨਹੀਂ, ਆਹ ਤੇ ਗੱਦਰ ਜਿਹਾ ਸੀ ਤਾਂ ਮੈਂ ਲਾ ਲਿਆ ਵਾ। ਤੇ ਉਹ ਬਣ ਗਈ ਆ ਰੋਟੀ ਪਾਣੀ ਕਿ ਨਹੀਂ?
ਐਵੇਂ ਖਲਾਰਾ ਹੀ ਪੈਂਦਾ ਵਾਧੂ ਦਾ। ਰੋਟੀ ਪਾਣੀ ਤੜਕਾ ਕੱਟ ਕੇ ਆਈ ਆ ਤੇ ਲੱਗੀ ਸੀ ਬਸ ਉਹ ਬਣਾਉਣ, ਤੇ ਮੈਂ ਤੁਹਾਨੂੰ ਵੇਖ ਕੇ ਤੁਹਾਡੇ ਵੱਲ ਆ ਗਈ।
ਹਾਂ। ਹੂੰ। ਕੰਮ ਹੀ ਕੋਈ?
ਕੰਮ ਕੁੰਮ ਕਾਹਦਾ ਹੋਣਾ ਵਾ, ਸੁੱਖ ਨਾਲ ਵਿਆਹ ਆ ਗਿਆ ਵਾ ਮਾਸੀ ਦੇ ਮੁੰਡੇ ਦਾ, ਤੇ ਤਿਆਰੀਆਂ ਤੂਰੀਆਂ ਕਰੋ ਹੁਣ, ਠੀਕ ਵਾ ਨਾ? ਹੋਰ 10-15 ਦਿਨਾਂ ਤੱਕ ਵਿਆਹ ਵਾ। ਮਾਸੀ ਕਹਿੰਦੀ ਛੇਤੀ ਆਪਾਂ ਕਰ ਦੇਣਾ ਵਾ, ਤੇ ਨਾਲੇ ਉਹਨਾਂ ਨੂੰ ਰਿਸ਼ਤਾ ਲੱਗਾ ਸੀ ਵਧੀਆ, ਤੇ ਕਹਿੰਦੇ ਸੀ ਵੀ ਉਦਾਂ ਦੇ ਆਪਾਂ ਉਦੋਂ ਨੀ ਭਾਵੇਂ ਵਿਆਹ ਲਿਆਉਂਦੇ, ਤੇ ਪਰ ਉਦੋਂ ਨਹੀਂ ਵਿਆਹ ਕੇ ਲਿਆਂਦਾ, ਫਿਰ ਵੀ ਕਹਿੰਦੇ ਚਾਰ ਰਿਸ਼ਤੇਦਾਰ ਇਕੱਠੇ ਕਰ ਲੈਂਦੇ ਆ, ਚੰਗੇ ਲੱਗੀਦਾ ਵਾ। ਤੇ ਉਹਦਾ ਕਰਕੇ ਨਾ ਉਹ ਹੁਣ ਦੇ ਹੀ ਕਹਿਣ ਵੀ ਸਾਰਿਆਂ ਨੂੰ ਹੀ ਲੈ ਕੇ ਆਇਓ, ਤੇ ਮੈਂ ਉਹ ਤੁਹਾਡੇ ਵੱਲ ਆਈ ਆ ਵੀ ਦੱਸੋ ਫਿਰ ਕਿੱਦਾਂ ਕਰਨੀ ਆ।
ਚੱਲ ਵਧੀਆ ਹੋ ਗਿਆ, ਵਿਆਹ ਆ ਗਿਆ ਤੇ ਫਿਰ ਤੇ ਵਧਾਈ ਬਣੀ ਆ ਤੇਰੇ ਵੱਲ। ਤੇ ਸੂਟ ਤੇ ਕੋ ਹੈਗੇ ਆ ਨਵੇਂ ਤੇ ਰੁਪਈਆ 500-500 ਦਵਾਂਗੇ ਤੇ ਵਿਆਹ ਵੇਖ ਆਵਾਂਗੇ।
ਉਹ 500 ਰੁਪਈਏ ਨਾ, ਇੰਨੇ ਕੁ ਰੁਪਈਏ ਨਾਲ ਸਰ ਜੂਗਾ ਉੱਥੇ? ਵਿਆਹ ਵਾ, ਉਹ ਵੀ ਮਾਸੀ ਦੇ ਮੁੰਡੇ ਦਾ, ਕੋਈ ਆਂਢੋ ਗੁਆਂਢੋ ਥੋੜਾ ਵਾ।
ਓਏ ਆਹੋ, ਤੇ ਦੋਵਾਂ ਜੀਆਂ ਦੀ ਝੋਲੀ 'ਚ 500-500 ਰੱਖ ਦਾਂਗੇ, ਹੋਰ ਮੈਂ ਇਕੱਲੇ ਨੂੰ ਤਾਂ ਨਹੀਂ ਕਹਿਣ ਡਿਆ।
ਨਾਲੇ ਮੈਂ ਸੂਟ ਲੈਣੇ ਆ ਨਵੇਂ, ਮੈਂ ਪੁਰਾਣੇ ਦਾ ਵਿਆਹ ਕਦੇ ਵੀ ਨਹੀਂ ਵੇਖਣਾ। ਉੱਥੇ ਸਾਰੇ ਰਿਸ਼ਤੇਦਾਰਾਂ ਨੇ ਮੇਰਿਆਂ ਨੇ ਆਉਣਾ ਵਾ, ਤੇ ਮੈਂ ਉਹ ਸੂਟ ਪਾ ਕੇ ਜਾਂਦੀ ਚੰਗੀ ਲੱਗੂੰਗੀ?
ਉਹ ਚੱਲ ਤੂੰ ਸੂਟ ਲੈ ਲਈ ਹਾਂ ਦੋ ਨਵੇਂ।
ਸੂਟ ਵੀ ਚਾਹੀਦੇ ਆ, ਤੇ ਨਾਲੇ ਨਾ 15-20 ਹਜ਼ਾਰ ਰੁਪਈਆ ਵੀ ਚਾਹੀਦਾ ਵਾ, ਉੱਥੇ ਸਲਾਮੀਆਂ ਵੀ ਦੇਣੀਆਂ।
15-20 ਹਜ਼ਾਰ ਕੀ ਕਰਨਾ ਵਾ?
ਦੱਸ ਤੁਸੀਂ ਤਾਂ ਇਦਾਂ ਕਰਨ ਦੇ ਆ ਜਿੱਦਾਂ ਕੋਈ ਓਪਰਾ ਵਿਆਹ ਹੁੰਦਾ ਵਾ, ਆਪਣਾ ਵਿਆਹ ਵਾ, ਉਹ ਵੀ ਘਰ ਦਾ। ਮਾਸੀ ਦੇ ਮੁੰਡੇ ਬਗਾਨੇ ਹੁੰਦੇ ਆ? ਭਰਾ ਹੀ ਹੁੰਦੇ ਆ ਆਪਣੇ।
ਉਹ ਚੱਲ ਕੋਈ ਗੱਲ ਨਹੀਂ, 10,000 ਨਾਲ ਸਰ ਜੂਗਾ ਨਾ ਤੇ ਵਿਆਹ ਵੇਖ ਆਵਾਂਗੇ ਅਸੀਂ।
10,000 ਨਾਲ ਉੱਥੇ ਕੀ ਬਣਨਾ? 11,000 ਰੁਪਏ ਦਾ ਸ਼ਗਨ ਦੇਣਾ ਉਹਨਾਂ ਨੂੰ, ਸਲਾਮੀਆਂ ਵੱਖਰੀਆਂ, ਤੇ ਕੋਲ ਆਪਣੇ ਨਹੀਂ ਚਾਹੀਦੇ? ਉਹ ਵੀ ਤੇ ਚਾਹੀਦੇ ਹੀ ਆ ਨਾ। ਇੰਨੇ ਪੈਸਿਆਂ ਦਾ ਇੰਤਜ਼ਾਮ ਕਰਕੇ ਰੱਖੋ, 15 ਦਿਨਾਂ ਨੂੰ ਮੈਨੂੰ ਪੈਸੇ ਚਾਹੀਦੇ ਆ। ਤੇ ਨਾਲੇ ਸੂਟ ਵੀ 5-6 ਹਜ਼ਾਰ ਦੇ ਬਣਨੇ ਆ, 2-3 ਹਜ਼ਾਰ ਦਾ ਤੇ ਇੱਕ ਸੂਟ ਬਣਦਾ ਹੀ ਹੈ ਨਾ।
ਮੇਰੀ ਗੱਲ ਸੁਣ, ਜੇ ਤੇ ਇੰਨੇ ਪੈਸੇ ਲਾਉਣੇ ਆ ਨਾ ਵਿਆਹ ਤੇ, ਤੇ ਫਿਰ ਮੰਮੀ ਨਾਲ ਗੱਲ ਕਰਨੀ ਪੈਣੀ ਆ। ਮੈਂ ਤੇ 10-12 ਹਜ਼ਾਰ ਹੀ ਲਾ ਸਕਦਾ ਵਾਂ, ਜਿੰਨੇ ਕੁ ਮੇਰੇ ਕੋਲ ਹੈਗੇ ਆ।
ਤੇ ਨਹੀਂ, ਮੰਮੀ ਨੂੰ ਹੁਣ ਆਪ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਜੇ ਕੋਈ ਮਿਲਦਾ ਵਰਤਦਾ ਵਾ, ਉਹਦੇ ਜਾਣਾ ਆਉਣਾ ਤੇ ਪੈਂਦਾ ਹੀ ਆ।
ਮੰਮੀ ਨੂੰ ਤੂੰ ਦੱਸਿਆ ਵਾ ਵੀ ਵਿਆਹ ਆ ਗਿਆ ਵਾ?
ਮੈਂ ਸਿਰਫ ਹਾਲੇ ਤੁਹਾਡੇ ਨਾਲ ਗੱਲ ਕੀਤੀ ਆ, ਠੀਕ ਆ ਨਾ? ਨਾ ਮੈਂ ਗਈ ਆ ਮੰਮੀ ਵੱਲ ਤੇ ਨਾ ਘਰ ਕਿਸੇ ਨੂੰ ਪਤਾ ਹੀ ਆ।
ਤੇ ਚੱਲ ਕੋਈ ਨਹੀਂ, ਤੂੰ ਮੰਮੀ ਨੂੰ ਦੱਸ ਹਾਂ, ਉਹਨਾਂ ਨੂੰ ਤੇ ਪਤਾ ਲੱਗੇ ਵੀ ਵਿਆਹ ਆ ਗਿਆ ਵਾ।
ਹੁਣੇ ਫੋਨ ਆਇਆ ਸੀ ਉਹਨਾਂ ਦਾ ਤੇ ਮੁੜ ਕੇ ਮੈਂ ਰਸੋਈ 'ਚ ਸਬਜ਼ੀ ਦਾ ਵੇਲਾ, ਮੈਂ ਚੱਲ ਸਬਜ਼ੀ ਦਾ ਤੜਕਾ ਕੱਟ ਲੈਣੀ ਆ, ਤੇ ਮੈਂ ਸਿਰਫ ਗੱਲ ਤੁਹਾਡੇ ਨਾਲ ਹੀ ਕੀਤੀ ਆ।
ਚੱਲ ਮੰਮੀ ਨਾਲ ਵੀ ਕਰ ਲਾ ਹਾਂ, ਨਾਲੇ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਵਿਆਹ ਜਾਣਾ ਵਾ ਇਹਨਾਂ ਨੇ, ਤੇ ਨਾਲੇ ਪੈਸਿਆਂ ਵੱਲੋਂ ਕਹਿ ਦੀ ਉਹਨੂੰ।
ਚਲੋ ਕੋਈ ਗੱਲ ਨਹੀਂ, ਪੁੱਛ ਲੈਣੀ ਆ ਮੰਮੀ ਨੂੰ ਕੀ ਕਹਿੰਦੇ ਆ, ਪਰ ਇਹ ਆ ਮਾੜਾ ਜਿਹਾ ਤੁਸੀਂ ਵੀ ਪੁੱਛ ਲਿਓ, ਕਿਉਂਕਿ ਤੁਹਾਡੀ ਗੱਲ ਕੀਤੀ ਹੋਰ ਵਾ ਤੇ ਮੇਰੀ ਹੋਰ ਵਾ।
ਚੱਲ ਮੈਂ ਵੀ ਪੁੱਛ ਲੂੰਗਾ, ਇੱਕ ਵਾਰੀ ਤੂੰ ਦੱਸ ਦੇ, ਨਹੀਂ ਤੇ ਮੰਮੀ ਨੇ ਦੂਜੇ ਬੰਨੇ ਹੋ ਜਾਣਾ ਵਾ ਵੀ ਉਹਨੇ ਤੇ ਮੈਨੂੰ ਦੱਸਿਆ ਹੀ ਨਹੀਂ।
ਆਹੋ, ਚਲ ਠੀਕ ਆ, ਮੈਂ ਕੋਈ ਨਹੀਂ ਕਰ ਲੈਂਦੀ।
ਆਹ।
ਮੰਮੀ।
ਹਾਂਜੀ ਦੱਸੋ।
ਕੱਪੜੇ ਡੇ ਜੋੜਨ?
ਆਹੋ, ਆ ਕਰਨ ਦੇ ਹੀ ਜੋੜਨ ਵਾਲੇ, ਮੈਂ ਜੋੜ ਕੇ ਰੱਖ ਲਾਂ।
ਅੱਛਾ ਅੱਛਾ।
ਬਣਾ ਲਈ ਸਬਜ਼ੀ?
ਸਬਜ਼ੀ ਬਣ ਚੱਲੀ, ਬਸ ਧਰ ਕੇ ਆਈ ਆ।
ਅੱਛਾ ਠੀਕ ਆ।
ਤੇ ਉਹ ਮੈਂ ਤੁਹਾਨੂੰ ਕਹਿਣਾ ਸੀ, ਮਾਸੀ ਦਾ ਆਉਂਦਾ ਹੀ ਫੋਨ ਅੱਜ।
ਅੱਛਾ।
ਤੇ ਉਹ ਕਹਿੰਦੇ ਆ ਵੀ ਵਿਆਹ ਵਾ ਉਹਨਾਂ ਦੇ ਮੁੰਡੇ ਦਾ।
ਕਦੋਂ ਆ ਵਿਆਹ?
ਵਿਆਹ ਬਸ ਇਹੀ 10-15 ਦਿਨਾਂ ਤੱਕ ਹੀ ਆ। ਉਹ ਕਹਿੰਦੇ ਕਿ ਛੇਤੀ ਕਰ ਦੇਣਾ ਆ ਆਪਾਂ, ਵੇਖੀਏ ਕੁੜੀ ਤੇ ਉਹਨਾਂ ਨੂੰ ਠੀਕ ਲੱਗੀ ਆ, ਤੇ ਉਹ ਕਹਿੰਦੇ ਛੇਤੀ ਕਰ ਦੇਣਾ, ਮੁੜ ਕੇ ਫੇਰ ਮੁੰਡੇ ਨੇ ਜਾਣਾ ਬਾਹਰ।
ਤੇ ਕੋਈ ਗੱਲ ਨਹੀਂ, ਜਾਇਓ ਤੇ ਵਿਆਹ ਵੇਖ ਆਇਓ।
ਆ ਤੇ ਉਹੀ ਮੈਂ ਤੁਹਾਨੂੰ ਦੱਸਣ ਆਈ ਆ ਵੀ ਉਹ ਪੈਸੇ ਪੂਸੇ ਦਾ ਫਿਰ ਇੰਤਜ਼ਾਮ ਕਰ ਲਓ ਨਾ ਥੋੜਾ ਜਿਹਾ।
ਨਾ ਪੈਸੇ ਤੇ ਤੂੰ ਏਦਾਂ ਕਹਿਣ ਡਈ ਆ ਜਿੱਦਾਂ ਵਿਆਹ ਹੀ ਸਾਰਾ ਤੁਸੀਂ ਕਰਨਾ ਹੁੰਦਾ ਵਾ। ਮਾਸੀ ਦੇ ਮੁੰਡੇ ਦਾ ਵਿਆਹ ਵਾ, ਸਲਾਮੀਆਂ ਦਿਓ ਤੇ ਵਿਆਹ ਵੇਖ ਕੇ ਤੇ ਘਰ ਨੂੰ ਆ ਜਿਓ। ਲੀੜਾ ਕੱਪੜਾ ਤੇਰੇ ਕੋਲ ਹੈਗਾ ਵਾ, ਗਰਮੀਆਂ ਵਾਲੇ ਕੱਪੜੇ ਪੈਣੇ ਆ ਉੱਥੇ, ਹੋਰ ਕੀ ਚਾਹੀਦਾ ਵਾ ਤੁਹਾਨੂੰ?
ਮੰਮੀ ਤੁਸੀਂ ਸਾਰੇ ਜਣੇ ਸਲਾਹ ਨਹੀਂ ਕਿਤੇ ਕਰ ਲੈਂਦੇ ਵੀ ਇਹਨੇ ਆਹ ਕੰਮ ਆਉਣਾ ਵਾ, ਅਸੀਂ ਸਾਰਿਆਂ ਨੇ ਇੱਕੋ ਗੱਲ ਹੀ ਕਹਿਣੀ ਆ। ਜੇ ਇਹਨਾਂ ਵੱਲ ਗਈ ਆ, ਇਹ ਵੀ ਕਹਿੰਦੇ ਸਲਾਮੀਆਂ ਦੇਣੀਆਂ ਵਾ। ਮੇਰੀ ਗੱਲ ਸੁਣੋ, ਫਿਰ ਵੀ ਭਰਾ ਦਾ ਵਿਆਹ ਵਾ, ਕੋਈ ਬਗਾਨਾ ਥੋੜਾ ਵਾ। ਕਮ ਸੇ ਕਮ ਸ਼ਗਨ ਤੇ ਉੱਥੇ ਦੇਣਾ ਪੈਣਾ ਨਾ 10,000 ਰੁਪਈਆ।
ਤੇ ਤੁਸੀਂ ਕਹਿੰਦੇ ਸਲਾਮੀਆਂ ਦੇ ਕੇ ਤੇ ਘਰ ਆ ਜਿਓ। ਤੁਸੀਂ ਆਪਣੇ ਰਿਸ਼ਤੇਦਾਰਾਂ ਵਿੱਚ ਕਰਦੇ ਹੋਗੇ ਇਦਾਂ, ਪਰ ਮੈਂ ਤਾਂ ਨਹੀਂਗਾ ਇਦਾਂ ਜਾਣਾ। ਮੰਮੀ, ਸਾਡੇ ਤੇ ਇਦਾਂ ਹੀ ਮਿਲਦੇ ਵਰਤਦੇ ਆ ਸ਼ੁਰੂ ਤੋਂ ਹੀ।
ਅੱਛਾ, ਤੁਹਾਡੇ ਮਿਲਦੇ ਵਰਤਦੇ ਤੇ ਏਦਾਂ ਹੀ ਆ। ਤਾਂ ਮਾਸੀ ਨੇ ਤੈਨੂੰ ਚੁੱਕ ਫੋਨ ਜੂ ਕਰਤਾ, ਨਾ ਕਿਤੇ ਕਾਰਡ ਨਾ ਕਿਤੇ ਡੱਬਾ। ਉਹ ਆਉਂਦੀ ਇੱਥੇ ਕਹਿਣ ਵੀ ਵਿਆਹ ਵਾ।
ਮੰਮੀ, ਦਿਨ ਥੋੜੇ ਹੀ, ਬੰਦੇ ਦਾ ਵੇਲਾ ਵੀ ਵੇਖਣਾ ਚਾਹੀਦਾ ਵਾ ਨਾ। ਹੁਣ 10 ਦਿਨਾਂ ਵਿੱਚ ਉਹ ਵਿਚਾਰੀ ਕੀ ਕਰੇ?
ਤੇ ਫਿਰ ਤੁਸੀਂ ਵੀ ਵੇਲਾ ਵੇਖੋ, ਤਾਂ ਹੀ ਤੇ ਤੈਨੂੰ ਮੈਂ ਕਹਿਣ ਡਈ ਆ ਵੀ ਸਲਾਮੀਆਂ ਦੇ ਕੇ ਵਿਆਹ ਵੇਖ ਆਓ। ਤੂੰ ਤਾਂ ਕਹਿਣ ਡਈ ਆ 11,000 ਉੱਥੇ ਸਗਨ ਹੀ ਦੇਣਾ ਵਾ। ਉਹ ਕਿੱਡਾ ਡੱਬਾ ਲੈ ਕੇ ਆਈ ਆ ਵੀ ਤੈਨੂੰ ਭਾਜੀ ਪਾਈ ਉਹਨਾਂ ਨੇ।
ਮੰਮੀ, ਮੇਰੀ ਸੁਣੋ ਗੱਲ, ਕੱਲੀ ਡੱਬੇ ਦੀ ਗੱਲ ਨਹੀਂ ਹੁੰਦੀ। ਬੰਦੇ ਨੇ ਭਾਵੇਂ ਫੋਨ ਤੇ ਕਹਿਤਾ, ਪਰ ਇਹ ਘਰੇ ਆ ਕੇ ਕਹਿਤਾ, ਕਿਹਾ ਤੇ ਹੈਗਾ ਨਾ, ਜਾਂ ਤਾਂ ਇਹ ਵੀ ਦੱਸਿਆ ਨਹੀਂ ਉਹਨਾਂ ਨੇ।
ਨਹੀਂ, ਫੋਨ ਤੇ ਤਾਂ ਹਰ ਇੱਕ ਨੂੰ ਕਹਿ ਦਈਦਾ, ਜਣੇ ਖਣੇ ਨੂੰ ਕਹਿ ਦੋ ਭਾਵੇਂ ਫੋਨ ਕਰਕੇ ਵੀ ਫਲਾਣੇ ਦਿਨ ਵਿਆਹ ਤੇ ਆਇਓ, ਤੇ ਉਦਾਂ ਹੀ ਤੁਰ ਪਈਦਾ ਹੁੰਦਾ ਵਾ।
ਉਹ ਮੰਮੀ, ਤੁਹਾਨੂੰ ਤਾਂ ਨਾ ਬਹਾਨਾ ਚਾਹੀਦਾ ਉਦਾਂ ਹੀ ਵੀ ਕਿਸੇ ਨਾ ਕਿਸੇ ਪਾਸੇ ਨਾ ਆਪਾਂ ਇਹਨੂੰ ਹਾਂ ਨਹੀਂ ਕਰਨੀ ਹੈਗੀ, ਬਸ ਗੱਲਾਂ ਗਾੜੀ ਗਾੜੀ ਕਰੀ ਜਾਣੀਆਂ ਵਾ।
ਨਾ ਕਿੰਨਾ 50,000 ਚਾਹੀਦਾ ਫਿਰ ਤੈਨੂੰ ਵਿਆਹ ਵੇਖਣ ਵਾਸਤੇ? ਦੱਸ ਨਾ ਮੈਨੂੰ।
50 ਨਹੀਂ ਮੈਂ ਮੰਗਿਆ, ਮੇਰਾ 11,000 ਰੁਪਈਆ ਉੱਥੇ ਸ਼ਗਨ ਦੇਣਾ ਵਾ ਤੇ ਬਾਕੀ ਮੈਂ ਸੂਟ ਬਣਾਉਣੇ ਆ ਇੱਕ ਦੋ।
ਤੇ ਜਿਹੜੇ ਹੁਣ ਸੂਟ ਬਣਾਏ ਸੀ ਉਹ ਪਾਟ ਗਏ ਆ?
ਉਹ ਤਾਂ ਮੈਂ ਪਿਛਲੇ ਸਾਲ ਦੇ ਬਣਾਏ ਆ।
ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜੇ ਤੇ ਉਹ ਘਰ ਆਉਣਗੇ ਕਹਿਣ ਕੋਈ ਕਾਰਡ ਕੂਡ ਲੈ ਕੇ ਵੀ ਵਿਆਹ ਵਾ ਤੇ ਵਿਆਹ ਆਇਓ, ਤੇ ਫੇਰ ਜਾਣਾ ਵਾ, ਨਹੀਂ ਤੇ ਕੱਲੀ ਚਲ ਜੀ। ਮੈਂ ਆਪਣੇ ਮੁੰਡੇ ਨੂੰ ਨਹੀਂ ਜਾਣ ਦੇਣਾ, ਉਹ ਇੰਨਾ ਵਾਧੂ ਨਹੀਂਗਾ ਹੈਗਾ ਵੀ ਫੋਨਾਂ ਤੇ ਹੀ ਤੁਰਿਆ ਫਿਰੇ। ਤੁਹਾਡੇ ਵਿੱਚ ਰਿਵਾਜ ਹੋਊਗਾ ਵੀ ਮਾੜਾ ਜਿਹਾ ਫੋਨ ਕੀਤਾ ਭੜਪੂੰਜੇ ਵਾਂਗੂ ਉੱਠ ਕੇ ਤੇ ਭੱਜ ਪਏ। ਸਾਡੇ 'ਚ ਰਿਵਾਜ ਨਹੀਂਗਾ ਹੈਗਾ। ਜਦੋਂ ਵਿਆਹ ਰੱਖੀਏ ਨਾ, ਅਗਲੇ ਦੇ ਘਰ ਜਾਈਦਾ ਹੁੰਦਾ ਵਾ ਵੀ ਫਲਾਣੀ ਤਰੀਕ ਰੱਖੀ ਆ ਤੇ ਵਿਆਹ ਆਇਓ।
ਮੰਮੀ, ਜਦੋਂ ਵਿਆਹ ਮੇਰਾ ਇਹ ਘਰ ਦੇ ਵਿੱਚ ਹੋਇਆ ਵਾ, ਉਹਨਾਂ ਨਾਲ ਹੀ ਮੈਂ ਜਾਣਾ ਆਉਣਾ ਵਾ। ਹੋਰ ਦੱਸੋ ਮੈਂ ਕਿਹਨਾਂ ਜਾਵਾਂ? ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ? ਮੇਰੇ ਨਾਲ ਤਾਂ ਤੁਸੀਂ ਕਰਨੀ ਡਏ ਆ, ਹੁਣ ਤੁਸੀਂ ਰਿਸ਼ਤੇਦਾਰੀਆਂ ਤੜਾਉਣ ਡੈ ਪਏ ਆ।
ਉਹ ਜਵਾਈ ਭਾਈ ਆ, ਫੋਨ ਤੇ ਚਲ ਜਾਊਗਾ, ਕੋਈ ਇੱਜ਼ਤ ਵਾ ਉਹਦੀ ਵੀ। ਆਉਂਦੇ ਘਰ ਉਹਨੂੰ ਕਹਿੰਦੇ ਵੀ ਪੁੱਤ ਆਵੀਂ ਵਿਆਹ।
ਮੰਮੀ, ਤੁਸੀਂ ਮੈਨੂੰ ਸਿੱਧੀ ਗੱਲ ਦੱਸੋ ਕਿ ਪੈਸੇ ਦੇਣੇ ਆ ਕਿ ਨਹੀਂ ਦੇਣੇ, ਜਿਹੜੀ ਮੇਨ ਗੱਲ ਵਾ। ਵਿਆਹ ਤੇ ਮੈਂ ਜਾਣਾ ਵਾ, ਤੁਸੀਂ ਕਿਸੇ ਨੇ ਜਾਣਾ ਵਾ ਜਾਓ, ਨਹੀਂ ਜਾਣਾ ਤੇ ਨਾ ਜਾਓ। ਤੇ ਕੱਲ ਨੂੰ ਮੇਰੇ ਤੋਂ ਕੋਈ ਆਸ ਨਾ ਰੱਖਿਓ ਵੀ ਸਾਡੇ ਰਿਸ਼ਤੇਦਾਰਾਂ ਦੇ ਨਹੀਂ ਗਈ, ਠੀਕ ਵਾ ਨਾ?
ਨਾ ਅੱਗੇ ਮੇਰੇ ਰਿਸ਼ਤੇਦਾਰਾਂ ਨੂੰ ਕਿਹੜੀਆਂ ਜੱਫੀਆਂ ਪਾ ਪਾ ਮਿਲਣ ਡਈ ਆ?
ਨਾ
ਮੇਰੇ ਰਿਸ਼ਤੇਦਾਰਾਂ ਵੱਲ ਵੇਖ ਕੇ ਤਾਂ ਅੱਗੇ ਅੰਦਰ ਵੜ ਜਾਂਦੀ ਆ। ਹੋਰ ਤੂੰ ਕੀ ਕਰਨਾ ਵਾ?
ਵੜ ਜਾਨੀ ਜਦੋਂ ਰਿਸ਼ਤੇਦਾਰਾਂ ਨੇ ਦੱਸਣਾ ਹੀ ਨਹੀਂ ਆ, ਫੋਨ ਵੀ ਆਏ ਆ ਤਾਂ ਵੀ ਲੁਕਾ ਕੇ ਰੱਖਣੇ ਆ ਵੀ ਸਾਨੂੰ ਪਤਾ ਹੀ ਨਹੀਂ ਕੋਈ ਆਇਆ ਵਾ ਕਿ ਨਹੀਂ ਆਇਆ।
ਨਾ ਤੈਨੂੰ ਕਿਹਨੇ ਕਿਹਾ ਫੋਨ ਆਇਆ ਵਾ?
ਤੇ ਸਭ ਪਤਾ ਲੱਗਦਾ, ਕਿਹੜਾ ਨਹੀਂ ਪਤਾ ਲੱਗਦਾ?
ਆ ਚਲਾਕੀਆਂ ਘੱਟ ਕਰਿਆ ਕਰ, ਨਾਲੇ ਜਿੰਨੇ ਪੈਸੇ ਤੂੰ ਕਹਿਣ ਡਈ ਆ ਨਾ, ਇੰਨਾ ਸ਼ਗਨ ਸਾਡੇ ਕੋਲ ਨੀ ਦਿੱਤਾ ਜਾਂਦਾ।
ਚਲਾਕੀਆਂ ਤੁਹਾਨੂੰ ਆਉਂਦੀਆਂ ਮੰਮੀ, ਮੈਨੂੰ ਨਹੀਂ ਆਉਂਦੀਆਂ ਹੈਗੀਆਂ, ਠੀਕ ਵਾ ਨਾ?
ਭਲਕੇ ਕੀ ਪਤਾ ਤੇਰੀ ਮਾਸੀ ਨੇ ਵੜਨਾ ਇੱਥੇ ਕਿ ਨਹੀਂ ਵੜਨਾ। 11,000 ਰੁਪਇਆ ਸ਼ਗਨ ਹੀ ਦੇਣਾ ਵਾ, 2100 ਰੁਪਇਆ ਦੇ ਆਵੀਂ ਤੇ ਜਾ ਕੇ ਵਿਆਹ ਵੇਖ ਆਵੀਂ।
ਮੈਂ ਜਾਂਦੀ ਨਹੀਂ, ਸਿੱਧੀ ਗੱਲ ਵਾ।
ਨਾ ਜਾਂ ਨਹੀਂ ਜਾਣਾ ਤੇ ਮੇਰੀ ਲੋੜ ਨੂੰ ਜਾਣਾ ਵਾ। ਉਹੋ ਜੀ ਮਾਸੀ ਆ, ਚੁੱਕਿਆ ਫੋਨ ਤੇ ਆ ਜੀ ਵਿਆਹ, ਇੰਨੀ ਤਰੀਕ ਨੂੰ ਵਿਆਹ ਵਾ। ਫੋਨ ਸੁਣਦੇ ਹੀ ਭੱਜੀ ਆਈ ਆ। 11,000 ਉੱਥੇ ਦੇਣਾ ਤਾਂ ਕੱਪੜਿਆਂ ਵਾਸਤੇ ਵੱਖਰੇ ਦੇ ਦੋ। ਇਹਦਾ ਮਤਲਬ ਆ 30,000 ਤੇ ਤੁਹਾਨੂੰ ਇਹੋ ਵਿਆਹ ਹੀ ਪਿਆ, ਉਹ ਵੀ ਫੋਨ ਤੇ। ਨਾ ਕੋਈ ਆਇਆ ਨਾ ਕੋਈ ਗਿਆ। ਹੱਦ ਹੀ ਹੋ ਗਈ ਲੋਕਾਂ ਵਾਲੀ ਕਿਤੇ, ਅਕਲ ਹੀ ਹੈ ਨਹੀਂ ਮਾਸਾ ਜਿੰਨੀ।
ਮੇਰੀ ਗੱਲ ਸੁਣੋ ਹਾਂ, ਫੋਨ ਰੱਖੋ ਹਾਂ ਜਰੀ ਕੁ।
ਹਾਂਜੀ, ਦੱਸੋ।
ਦੱਸਣਾ ਮੈਂ ਕੀ ਆ।
ਹਾਂ।
ਮੈਂ ਤੁਹਾਡੇ ਵੱਲ ਆਈ ਆ ਵੀ ਸੰਦੀਪ ਬਾਰੇ ਨਾ ਕੋਈ ਰਿਸ਼ਤਾ ਵੇਖੀਏ ਵਧੀਆ। ਹੁਣ ਟਾਈਮ ਆ ਰਿਸ਼ਤਾ ਕਰਨ ਦਾ, ਮੁੜ ਕੇ ਉਮਰ ਲੰਘ ਜੇ ਨਾ ਔਖਾ ਹੋ ਜਾਂਦਾ ਵਾ।
ਰਮਨ, ਉਹ ਤੇ ਗੱਲ ਤੇਰੀ ਠੀਕ ਹੀ, ਮੇਰਾ ਇਰਾਦਾ ਸੀ ਉਹਦੀ ਪੜ੍ਹਾਈ ਪੂਰੀ ਹੋ ਜਾਂਦੀ ਨਾ ਤੇ ਫਿਰ ਕਰ ਦਿੰਦੇ ਰਿਸ਼ਤਾ ਕਿਤੇ।
ਕੋਈ ਗੱਲ ਨਹੀਂ, ਜਿਨ੍ਹਾਂ ਨੇ ਪੜਾਉਣਾ ਵਾ ਨਾ ਉਹ ਵਿਆਹ ਤੋਂ ਬਾਅਦ ਚ ਵੀ ਪੜ੍ਹਾ ਲੈਂਦੇ ਆ। ਅੱਗੇ ਉਹ ਭੈਣ ਕਰਾਉਂਦੀ ਸੀ ਪੰਮ, ਉਦੋਂ ਤੁਸੀਂ ਲਾਤੀ ਨਹੀਂ ਲਾਈ ਵੀ ਨਹੀਂ ਅਜੇ ਕਰਨਾ ਹੀ ਨਹੀਂ ਰਿਸ਼ਤਾ, ਅਜੇ ਪੜਾਉਣਾ ਵਾ। ਉਹ ਰਿਸ਼ਤਾ ਬੜਾ ਵਧੀਆ ਸੀ, ਮੁੰਡਾ ਵੀ ਬਾਹਰ ਸੀ ਤੇ ਪੈਲੀ ਵੀ 4 ਕਿੱਲੇ ਉਹਨੂੰ ਆਉਂਦੀ ਸੀ।
ਚੱਲ ਕੋਈ ਗੱਲ ਨਹੀਂ ਆ ਰਮਨ, ਹੁਣ ਏਦਾਂ ਵੀ ਕਿੱਥੇ ਧੱਕਾ ਦੇਣਾ ਵਾ। ਚੰਗਾ ਕੋਈ ਘਰ ਬਾਹਰ ਲੱਭੇ, 15-16 ਕਿੱਲੇ ਪੈਲੀ ਹੋਣ, ਮੁੰਡਾ ਮੁਲਾਜ਼ਮ ਹੋਏ ਤੇ ਫਿਰ ਕਿਤੇ ਰਿਸ਼ਤਾ ਕਰਾਂਗੇ। ਜਦੋਂ ਅਸੀਂ ਰਮਨ ਦੇਣਾ ਸਭ ਕੁਛ ਵਾ ਤੇ ਫਿਰ ਅਸੀਂ ਮਾੜਾ ਰਿਸ਼ਤਾ ਥੋੜਾ ਵੇਖਣਾ ਵਾ। ਤੈਨੂੰ ਨਾਲੇ ਪਤਾ ਵਾ, ਮਾੜਾ ਘਰ ਲੱਭ ਜੇ ਨਾ ਤੇ ਸਾਰੀ ਉਮਰ ਝੋਲੇ ਢੋਂਦਿਆਂ ਲੰਘ ਜਾਂਦੀ ਆ। ਕੋਈ ਚੰਗਾ ਘਰ ਬਾਹਰ ਵੇਖ ਕੇ ਤੇ ਰਿਸ਼ਤਾ ਕਰ ਦਿੰਦੇ ਆ। ਇਹ ਗੱਲ ਦਾ ਤੇ ਮੈਨੂੰ ਵੀ ਫਿਕਰ ਵਾ। ਮੈਂ ਤੇ ਇਸ ਗੱਲ ਨੂੰ ਪਿਆ ਸੀ ਵੀ ਚੱਲ ਇਹਦੀ ਡਿਗਰੀ ਪੂਰੀ ਹੋ ਜਾਂਦੀ ਤੇ ਮੁੜ ਕੇ ਕਿੱਥੇ ਵਿਚਾਰੀ ਮੁੜ ਕੇ ਧੱਕੇ ਖਾਂਦੀ ਫਿਰੂਗੀ ਸਹੁਰਿਆਂ ਦੇ ਘਰਾਂ ਜਾ ਕੇ।
ਮੈਂ ਤੁਹਾਨੂੰ ਇਹ ਗੱਲ ਕਹਿਣ ਡਈ ਆ, ਹੁਣ ਤੇ ਲੋਕੀ ਸਾਨੂੰ ਕਹਿਣ ਡਏ ਆ ਵੀ ਅਸੀਂ ਰਿਸ਼ਤਾ ਕਰਾਉਂਦੇ ਆ ਤੇ ਰਿਸ਼ਤੇ ਵੀ ਵਧੀਆ ਦੀ ਦੱਸ ਪੈਣ ਡਈ ਆ। ਤੁਸੀਂ ਸਾਰਿਆਂ ਨੂੰ ਨਾ ਕਰੀ ਜਾਣ ਡਏ ਜੇ। ਕੱਲ ਨੂੰ ਨਾ ਲੋਕਾਂ ਨੇ ਕਿਸੇ ਨੇ ਦੱਸ ਨੀ ਗੀ ਪਾਉਣੀ, ਕਹਿਣਾ ਉਹਨਾਂ ਦੀ ਆਕੜ ਮਜਾਜ ਬੜੀ ਆ। ਚੱਲ ਠੀਕ ਆ, ਕੁੜੀ ਸਾਡੀ ਪੜ੍ਹੀ ਆ, ਸੋਹਣੀ ਸੁਨੱਖੀ ਆ, ਮੈਂ ਮੰਨਦੀ ਆ ਇਹ ਗੱਲ ਨੂੰ, ਪਰ ਇਹ ਆ ਵੀ ਬੜਾ ਕੁਝ ਵੇਖਣਾ ਪੈਂਦਾ ਵਾ। ਨਾਲੇ ਨਾ ਜਿਹੜੀ ਘਰ ਵਿੱਚ ਨਾ ਕਲਾ ਕਲੇਸ਼ ਆ ਨਾ ਉਹ ਮੁੱਕੂਗਾ। ਕੁੜੀ ਦਾ ਕਰਕੇ ਆਂਦੇ ਆ ਪੈਂਦੀ ਆ। ਲਵਲੀ ਵੀ ਇਹੋ ਗੱਲ ਜਦੋਂ ਨਹੀਂ ਉਦੋਂ ਕਹਿੰਦਾ ਵਾ ਵੀ ਕੁੜੀ ਸਾਰੇ ਕੰਮ ਕਰਦੀ ਆ, ਉਹ ਆਪਣੇ ਘਰ ਗਈ ਹੋਊ ਨਾ, ਇਹ ਜੋ ਮਰਜ਼ੀ ਕਰਦੇ ਰਹਿਣ, ਉਹਦਾ ਸਾਨੂੰ ਫਿਕਰ ਨਾ ਹੋਊਗਾ।
ਉਹ ਚੱਲ ਰਮਨ, ਤੂੰ ਫਿਕਰ ਨਾ ਕਰ, ਜੇ ਹੁਣ ਕੋਈ ਰਿਸ਼ਤਾ ਆ ਗਿਆ ਨਾ ਚੰਗਾ ਤੇ ਫਿਰ ਕਰ ਹੀ ਦੇਵਾਂਗੇ।
ਇਹੋ ਗੱਲ ਤਾਂ ਤੁਹਾਨੂੰ ਮੈਂ ਕਹਿੰਨੀ ਆ, ਤੁਸੀਂ ਪੈਲੀ ਦੇ ਚੱਕਰਾਂ 'ਚ ਪੈਂਦੇ ਜੀ, ਉੱਥੋਂ ਵੀ ਪੈਲੀ ਮੁੰਡਿਆਂ ਨੂੰ ਲੈ ਦਾਂ ਤੇ ਉੱਥੋਂ ਵੀ ਲੈ ਦਾਂ। ਕੁੜੀ ਦਾ ਵਿਆਹ ਕਰਨਾ ਵਾ ਤੇ ਵਿਆਹ ਹੀ ਵਧੀਆ ਤਰੀਕੇ ਨਾਲ ਕਰਨਾ ਵਾ, ਕੋਈ ਕਮੀ ਨਹੀਂ ਵਿੱਚ ਰਹਿਣੀ ਚਾਹੀਦੀ। ਕੱਲ ਨੂੰ ਕੋਈ ਇਹ ਨਾ ਕਵੇ ਵੀ ਇਹਨਾਂ ਨੇ ਵਿਆਹ ਕੀਤਾ ਸੀ ਕਿ ਕੀ ਕੀਤਾ ਸੀਗਾ। ਠੀਕ ਵਾ ਨਾ?
ਰਮਨ, ਫਿਕਰ ਨਾ ਕਰ, ਸੰਦੀਪ ਦਾ ਵਿਆਹ ਨਾ ਮੈਂ ਮੁੰਡਿਆਂ ਵਾਂਗੂ ਕਰਨਾ ਵਾ ਪੂਰਾ ਗੱਜ ਵੱਜ ਕੇ। ਮੈਂ ਕਿਸੇ ਚੀਜ਼ ਦੀ ਨਾ ਕਮੀ ਨਹੀਂ ਆਉਣ ਦਿੰਦਾ। ਇਹ ਨਾ ਸੋਚੀ ਵੀ ਮੁੰਡਿਆਂ ਨੂੰ ਪੈਲੀ ਲੈ ਲੈ ਦੇਣ ਡਿਆ ਤੇ ਇਹਦੇ ਵਾਸਤੇ ਮੈਂ ਪੈਸੇ ਨਹੀਂ ਰੱਖੇ, ਸਭ ਕੁਝ ਰੱਖਿਆ ਵਾ।
ਉਹ ਤੇ ਮੈਨੂੰ ਵੀ ਪਤਾ ਵਾ, ਆ ਜਿਹੜੀ ਗੱਲਾਂ ਕਰਦੀ ਫਿਰਦੀ ਆ ਨਾ, ਸੋਨਾ ਵੀ ਇਹਦੇ ਨਾਲੋਂ 2 ਤੋਲੇ ਇਹਨੂੰ ਵੱਧ ਹੀ ਪਾਉਣਾ ਵਾ। ਮਾਂ ਪਿਓ ਹੀ ਕਰਦਾ ਹੁੰਦਾ ਧੀਆਂ ਪੁੱਤਾਂ ਦੀਆਂ ਰੀਝਾਂ, ਮੁੜ ਕੇ ਭਰਾ ਭਰਜਾਈ ਜਿਹੜੇ ਆ ਨਾ ਇਹ ਸ਼ਰੀਕੇ ਦਾ ਸਾਕ ਬਣ ਜਾਂਦੇ ਆ। ਕੀ ਪਤਾ ਕਿਸੇ ਨੇ ਕੱਲ ਨੂੰ ਵਰਤਣਾ ਕਿ ਨਹੀਂ ਵਰਤਣਾ।
ਰਮਨ, ਜਿੱਦਾਂ ਦਾ ਤੂੰ ਵਿਆਹ ਆਖੇਂਗੀ ਨਾ ਉਦਾਂ ਦਾ ਕਰ ਦਾਂਗੇ। ਹੋਰ ਦੱਸ ਕੀ ਕਹਿੰਦੀ ਹੈ?
ਨਹੀਂ ਨਹੀਂ, ਮੈਨੂੰ ਤੇ ਇਹੋ ਹੀ ਆ ਵੀ ਵਧੀਆ ਰਿਸ਼ਤਾ ਮਿਲ ਜੇ, ਮੁੰਡਾ ਵਧੀਆ ਕੋਈ ਮੁਲਾਜ਼ਮ ਮਿਲ ਜੇ ਨਾ ਤੇ ਚੱਲ।
ਉਹ ਮੈਂ ਵੀ ਤੇ ਇਹੋ ਸੋਚਣ ਡਿਆ ਵਾਂ, ਤੈਨੂੰ ਪਤਾ ਬਾਈ ਜੀ ਕੀ ਵੱਜਦਾ ਵਾ।
ਉਹੋ ਹੀ ਤਾਂ ਗੱਲ ਵਾ। ਚੱਲ ਕੋਈ ਗੱਲ ਨਹੀਂ, ਬੈਠੋ, ਇਹੋ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਚੱਲ ਲਾ ਲਾ ਫੁਲਕੇ।
ਪੁੱਤ ਆਵਾਜ਼ ਮਾਰੀ ਆ, ਕੀ ਗੱਲ, ਕੰਮ ਕੋਈ?
ਕੰਮ ਮੰਮੀ ਕੀ ਹੋਣਾ ਵਾ, ਤੁਹਾਨੂੰ ਤੇ ਪਤਾ ਹੀ ਆ।
ਅੱਛਾ।
ਹੁਣ ਨਾ ਮੈਨੂੰ ਨੌਕਰੀ ਮਿਲ ਗਈ ਆ।
ਅੱਛਾ।
15,000 ਤੇ। ਹੁਣ ਸ਼ਹਿਰ ਵੀ ਜਾਣਾ ਪੈਂਦਾ ਵਾ।
ਅੱਛਾ।
ਤੁਹਾਨੂੰ ਪਤਾ ਵਾ, ਤੇ ਫਿਰ ਡੰਗਰਾਂ ਦਾ ਔਖਾ ਹੋ ਜਾਂਦਾ ਵਾ। ਹੁਣ 8 ਵਜੇ ਜਾਣਾ ਵਾ ਤੇ ਸ਼ਾਮੀ 6 ਵਜੇ ਆਉਣਾ ਵਾ। ਤੇ ਮੈਂ ਤੁਹਾਨੂੰ ਇਹੋ ਗੱਲ ਕਹਿਣੀ ਸੀ ਵੀ ਇੱਕ ਗਾਈ ਰੱਖ ਲੈਨੇ ਆ, ਤਾਂ ਬਾਕੀ ਵਗ ਨਾ ਇਹ ਵੇਚ ਦਈਏ ਹੁਣ।
ਵੇਖ ਲਾ ਪੁੱਤ, ਤੇਰੀ ਮਰਜ਼ੀ ਆ। ਦੁੱਧ ਮੁੱਲ ਲੈ ਕੇ ਵੀ ਨਹੀਂ ਸਰਦਾ, ਡੰਗਰ ਘਰ ਦਾ ਹੀ ਹੋਵੇ ਤੇ ਫੇਰ ਹੀ ਦੁੱਧ ਦਾ ਸਰਦਾ ਈ।
ਉਹ ਡੰਗਰ ਇੱਕ ਗਾਈ ਹੈਗੀ ਆ, ਇਹ ਦੁੱਧ ਦੇਈ ਜਾਣਾ ਇਹਨੇ।
ਚੱਲ ਵੇਖ ਲਾ, ਤੇਰੀ ਮਰਜ਼ੀ, ਜਿੱਦਾਂ ਕਰਨੀ ਕਰ ਲਾ। ਸਾਹਮਣੇ ਤੇ ਤੂੰ ਹੀ ਆ, ਮੈਂ ਥੋੜੇ ਸਾਹਮਣੇ ਪੁੱਤ।
ਹੁਣ ਤੁਹਾਨੂੰ ਵੀ ਪਤਾ ਵਾ, 6 ਵਜੇ ਆਉਣਾ ਵਾ ਤੇ ਕਿਹੜੇ ਵੇਲੇ ਪੱਠੇ ਲੈਣ ਜਾਵਾਂ ਦੱਸੋ?
ਹਾਂ। ਆਹੋ, ਇਹ ਤੇ ਗੱਲ ਤੇਰੀ ਠੀਕ ਵਾ, ਚਲੋ।
ਇੱਕ ਨੂੰ ਚਲੋ ਬੰਦਾ ਮਾੜੀ ਮੋਟੀ ਤੂੜੀ ਪਾ ਕੇ ਵੀ ਸਾਰ ਲੈਂਦਾ ਵਾ, ਕਿਤੇ ਨਹੀਂ ਪੱਠੇ ਲਿਆਂਦੇ ਜਾਂਦੇ।
ਇਹ ਗੱਲ ਤੇ ਹੈਗੀ ਆ, ਇਹ ਤੇ ਗੱਲ ਤੇਰੀ ਸੱਚੀ ਆ। ਵੇਖ ਲਾ ਫਿਰ, ਇੱਕ ਦੇ ਛੱਡ ਆ, ਦੋ ਦੇ ਦੇ ਤੇ ਇੱਕ ਰੱਖ ਲਾ।
ਆਹ ਰੱਖ ਲੈਨੇ ਗਾਈ ਤਾਂ ਉਹ ਵੇਚ ਦਈਏ।
ਆਹੋ।
ਹਨਾ?
ਚਲ ਠੀਕ ਏਦਾਂ ਹੀ ਕਰ ਲਾ, ਚਲੋ ਨਹੀਂ ਸਾਂਭੇ ਜਾਂਦੇ ਫਿਰ, ਇਹ ਦੋ ਦੋ ਕੰਮ ਨਹੀਂ ਪੁੱਤ ਹੁੰਦੇ, ਤੇ ਗੱਲ ਤੇਰੀ ਸੱਚੀ ਆ।
ਤਾਂ ਵੱਛੀ ਵੀ ਕੱਢ ਦਿੰਨੇ ਆ। ਤੇ ਚੱਲ ਇੰਨਾ ਵਾ ਮਾਤਾ ਵੀ ਨੌਕਰੀ ਮਿਲ ਗਈ ਆ, ਵਿਆਹ ਵਿਆਹ ਕਰਦੀ ਨਾ, ਹੁਣ ਕੋਈ ਵੇਖ ਕੇ ਵਿਆਹ ਵੀ ਕਰ ਦੂਗਾ ਮਾੜਾ ਮੋਟਾ, ਮੁੰਡਾ ਕਿਤੇ ਲੱਗਾ ਵਾ।
ਹਾਂ। ਲੱਗਾ ਵਾ, ਇਹ ਤੇ ਗੱਲ ਹੈਗੀ ਆ, ਫਿਰ ਇਹੋ ਤੇ ਕਿਸੇ ਨੇ ਵੇਖਣਾ।
ਹੁਣ ਤੂੰ ਵੇਖਿਆ ਹੀ ਆ, ਇੰਨਾ ਮੀਂਹ ਪਿਆ ਵਾ, ਕਿੱਦਾਂ ਘਰ ਚ ਆਉਂਦੇ ਸੀ। ਇਹੋ ਕਿਤੇ ਬਗਾਨੀ ਧੀ ਕੋਈ ਆਈ ਹੁੰਦੀ, ਉਹਨੇ ਗੱਲਾਂ ਕਰ ਕਰ ਮਾਰ ਦੇਣਾ ਸੀ।
ਬੜਾ ਬੁਰਾ ਹਾਲ। ਇਹ ਗੱਲ ਤੇ ਤੇਰੀ ਠੀਕ ਵਾ, ਹੁਣ ਤੇ ਪਈ ਕਰਨੀਆਂ ਸੀ ਗੱਲਾਂ।
ਤੇ ਗੱਲਾਂ ਹੋਣੀਆਂ ਸੀਗੇ।
ਚੱਲ ਏਦਾਂ ਕਰਨੇ ਆ, ਥੋੜੀ ਬਹੁਤੀ ਬਚਤ ਕਰ ਕਰਕੇ ਨਾ, ਕੁਛ ਨੌਕਰੀ ਦੇ ਪੈਸੇ ਵਿੱਚੋਂ ਰੱਖੀਂ, ਕੁਛ ਚਲੋ ਠੇਕੇ ਤੇ ਪੈਲੀ ਲਈ, ਕੁਛ ਉਹਦੇ ਆਉਣਗੇ ਤੇ ਕਰ ਕੁਰ ਕੇ ਤੇ ਚਲੋ ਉੱਤੇ ਲੈਂਟਰ ਪਾ ਲਾਂਗੇ, ਛੱਤਾਂ ਤੇ ਪਾ ਲਾਂਗੇ ਲੈਂਟਰ ਤੇ ਬਾਕੀ ਰਹਿਣ ਦਾਂਗੇ ਕੰਧਾਂ।
ਤੇ ਹੋਰ ਕੀ, ਫਿਰ ਇਦਾਂ ਹੀ ਕਰਨਾ ਵਾ।
ਆਹੋ।
ਨਾਲੇ ਮੇਰੀ ਗੱਲ ਸੁਣੋ, ਹੁਣ ਤਨਖਾਹ ਹੋਣ ਡੈ ਪੈਣੀ ਆ, ਚੁੱਪ ਕਰਕੇ ਨਾ ਇੱਕ ਕਮੇਟੀ ਪਾ ਲਈਏ, ਕਮੇਟੀ ਪਾ ਕੇ ਨਾ ਫਿਰ ਉਹ ਕੰਮ ਕਰ ਲਾਂਗੇ।
ਚੱਲ ਏਦਾਂ ਹੀ ਕਰ
ਉਧਰੋਂ ਝੋਨੇ ਦੇ ਪੈਸੇ ਵੀ ਆ ਜਾਣੇ ਆ, ਉਧਰੋਂ ਇਹ ਕੰਮ ਹੋ ਗਿਆ ਤੇ ਆਪਣਾ ਕੰਮ ਸਰ ਜਾਣਾ ਵਾ।
ਇਹ ਵੀ ਗੱਲ ਠੀਕ ਆ, ਕਮੇਟੀ ਤੋਂ ਬਿਨਾਂ ਪੈਸਾ ਜੁੜਦਾ ਨਹੀਂਗਾ।
ਹਾਂਜੀ।
ਘਰ ਵਰਤੇ ਜਾਂਦੇ।
ਤੇ ਇਦਾਂ ਹੀ ਕਰ ਲਾਂਗੇ, ਠੀਕ ਆ।
ਚਲੋ ਏਦਾਂ ਹੀ ਪੁੱਤ, ਜਿੱਦਾਂ ਤੂੰ ਆਖੇਂ।
ਤੇ ਮੈਂ ਕਰ ਲੱਗਾ ਵਪਾਰੀ ਨੂੰ ਫੋਨ, ਮੈਂ ਵੇਚ ਲੱਗਾ ਫਿਰ ਇਹਨੂੰ।
ਹਾਂ, ਚੱਲ ਕੋਈ ਨੀ, ਕਰ ਲਾ।
ਠੀਕ ਹੈ ਨਾ?
ਕਰ ਲਾ ਕੋਈ ਫੋਨ ਕਰਕੇ ਤੇ ਕਿਸੇ
ਚਲੋ ਆ ਗਿਆ ਫਿਰ ਮਾੜੇ ਪੱਠੇ ਪਾ ਕੇ।
ਹਾਂ, ਚੱਲ ਕੋਈ ਆਇਆ, ਮੈਂ ਚਾਹ ਬਣਾਉਣੀ।
ਤੇ ਚਾਹ ਬਣਾਉਂਦੀ, ਆ ਗਿਆ ਫਿਰ ਮੈਂ। ਚੱਲ 15,000 ਉਧਰੋਂ ਮਿਲ ਜਾਣਾ ਕਰਨਾ ਵਾ। ਮਾਤਾ ਦੀ ਗੱਲ ਵੀ ਠੀਕ ਆ, ਉਧਰੋਂ ਝੋਨੇ ਦੇ ਪੈਸੇ ਆ ਜਾਣਗੇ, ਕਮਰੇ ਇਹੋ ਰਹਿਣ ਦਾਂਗੇ ਤੇ ਲੈਂਟਰ ਪਾ ਦਾਂਗੇ ਉੱਤੇ।